ਗਾਇਜ਼ ਨੂੰ ਮਾਰ ਗੋਡੇ ਫੜ ਏਦਾਂ। ਗੋਡੇ ਦਿਖਾ ਆਪਣਾ, ਗੋਡੇ ਕਰ।
ਕੋਠੇ ਉੱਪਰ ਕੋਠੇ। ਮੰਮਾ, ਕੱਲ ਗੁਰਜੀਤ ਕਹਿੰਦੀ ਆ ਕੇ ਮੈਂ ਸਾਈਕਲ ਦਾ ਕਚਰਾ ਪਈਆ ਲਾ ਕੇ। ਐ ਕੋਈ ਉਹ ਵੜ ਦੇਣਾ ਪਾਪਾ ਆਏ ਤੇ। ਪਾਪਾ ਆਏ ਤੇ ਵੜ ਦੇਣਾ ਸਾਈਕਲ ਆ। ਐਡਾ ਆ ਮੋਟਾ। ਕਟਰ ਨਾ ਵੜ।
ਉਧਰ ਹੋ, ਨਾਲੇ ਕਹਿੰਦਾ ਕੰਪੀਟੀਸ਼ਨ ਪਾਰਟਿਸਿਪੇਟ ਕਰਨਾ, ਕਿੱਦਾਂ ਕਰੂਗਾ ਡਾਂਸ?
ਪੈਰ ਤੇ ਆਣਾ ਕਰਨਾ, ਮੇਰੇ ਪੈਰ ਦੀ ਅੱਡੀ ਨੂੰ ਥੋੜਾ ਥੱਲੇ ਕਰਨਾ।
ਸਕੂਲੇ ਕਿੱਦਾਂ ਕਰੂਗੀ? ਕਰਕੇ ਦਿਖਾ ਮਾੜਾ ਜਿਹਾ।
ਮੰਮੀ, ਨਾਲੇ ਆਲੀਆਂ ਗੋਲੀਆਂ।
ਹੈਲੋ ਫਰੈਂਡਸ, ਕਿੱਦਾਂ ਹਾਲ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸੌਰੀ, ਮੇਰਾ vlog ਥੋੜਾ ਲੇਟ ਹੋ ਗਿਆ। अभी मैं सुबह सुबह का vlog ਸ਼ੂਟ कर रही हूँ, बच्चों को टिफिन तैयार ਕਰ ਲੱਗੀ ਹਾਂ। ਸੌਰੀ, ਵਿੱਚ ਵਿੱਚ ਇਹ ਪੱਖਾ ਕਾਹਦੇ ਬੰਦ ਕਰਤਾ? ਹੱਲਾ ਰੌਲਾ ਵਧੀਆ ਰਹਿੰਦਾ, ਪੱਖੇ ਦਾ ਹੱਲਾ ਰੌਲਾ ਨਾਈਸ। ਤੇ ਵੀਡੀਓ ਦੇ ਸ਼ੁਰੂਆਤ 'ਚ ਹੀ ਮੈਂ ਕਹਿ ਦਿੰਦੀ ਹਾਂ, ਪਲੀਜ਼ ਸਾਨੂੰ ਸਪੋਰਟ ਦੀ ਬਹੁਤ ਜ਼ਰੂਰਤ ਆ, ਬਹੁਤ ਹੀ ਜ਼ਿਆਦਾ ਲੋੜ ਆ। ਤੇ ਮੈਂ ਆਸ ਕਰਦੀ ਹਾਂ ਤੁਸੀਂ ਮੇਰੀ ਵੀਡੀਓ ਨੂੰ ਇਸ ਲਾਇਕ ਸਮਝेंगे ਤੇ ਲਾਈਕ करेंगे, ਠੀਕ ਆ? ਤੇ ਵੀਡੀਓਜ਼ ਨੂੰ ਸੁਬਹ ਸੁਬਹ ਦਾ ਤੇ ਹੋਰ ਕੀ ਕਰਾਂਗੇ? Like, share and subscribe please, okay? ਤੇ ਨਾ ਸੌਰੀ। ਤੇ ਚਲੋ ਹੁਣ ਮਿਲਦੇ ਹਾਂ ਬ੍ਰੇਕ ਤੋਂ ਬਾਅਦ, ਓਕੇ? ਓ ਯੈਸ।
ਵਾਹਿਗੁਰੂ। ਦੋਸਤੋ, ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਤੁਹਾਡੇ ਜੈਸੇ ਸਪੋਰਟਰਾਂ ਦੀ। ਤੁਹਾਡਾ ਕੁਛ ਜਾਊਗਾ? ਸਬਸਕ੍ਰਾਈਬ ਕਰਨ ਦੇ ਕੋਈ ਪੈਸਾ ਨਹੀਂ ਲੱਗਦਾ, ਲਾਈਕ ਕਰਨੇ ਦਾ ਕੋਈ ਪੈਸਾ ਨਹੀਂ ਲੱਗਦਾ। ਕਿਸੇ ਨੂੰ ਮੋਟੀਵੇਟ ਕਰਨਾ ਚਾਹੀਦਾ। ਚੱਲ, ਹੋ ਸਕਦਾ ਹੈ ਮੇਰੀ ਵੀਡੀਓਜ਼ ਤੁਹਾਨੂੰ ਨਾ ਪਸੰਦ ਆਉਂਦੀ ਹੋਣਗੀਆਂ, ਬਟ ਮੋਟੀਵੇਟ ਤਾਂ ਕਰਨਾ ਚਾਹੀਦਾ ਹੈ। ਇਨਸਾਨੀਅਤ ਦੇ ਨਾਤੇ, ਇਨਸਾਨੀਅਤ ਆਪਣਾ ਫਰਜ਼, ਠੀਕ ਆ ਨਾ? ਤੇ ਪਲੀਜ਼, ਅੱਜ ਦੇ vlog ਦੇ ਵਿੱਚ ਮੈਂ ਪੂਰੀ ਪੂਰੀ ਉਮੀਦ ਰੱਖਦੀ ਹਾਂ, 41 ਮੇਰੇ ਵਿਊ ਆਏ ਆ, ਓਕੇ, ਉਹਦੇ ਵਿੱਚ, ਪੁਰਾਣੇ ਵਲੌਗਸ ਦੇ ਵਿੱਚ, ਠੀਕ ਆ ਨਾ? ਤੇ ਹੁਣ ਵੀ ਮੈਨੂੰ ਤੁਸੀਂ ਸਪੋਰਟ ਕਰਨਾ ਆ। ਮੈਂ ਤੁਹਾਡੇ ਤੋਂ ਨਾ ਆਸ ਰੱਖਦੀ ਹਾਂ, ਬਹੁਤ ਹੀ ਉਮੀਦ ਲਗਾਏ ਬੈਠੀ ਹਾਂ। ਕੀ ਕਰਾਂ, ਤੁਸੀਂ ਆ ਕਿ ਮੇਰਾ ਸਾਥ ਨਹੀਂ ਦੇਣ ਦੇ ਪਏ ਆ। ਜੋ ਵੀ ਆ, ਪੰਜ ਚਾਰ ਹੀ ਸਹੀ, ਜੋ ਵੀ ਦੇਖਦੇ ਆ ਨਾ ਮੇਰੀ ਵੀਡੀਓਜ਼ ਨੂੰ, ਉਹ ਥੋੜ੍ਹਾ ਅੱਗੇ ਸ਼ੇਅਰ ਕਰੋ, ਵੀਡੀਓਜ਼ ਨੂੰ ਸਾਰਾ ਦੇਖੋ, ਠੀਕ ਆ? ਪਲੀਜ਼, ਤੁਹਾਡੇ ਕਿਹੜੇ ਪੈਸੇ ਲੱਗਣੇ ਆ? ਤੇ ਜੋ ਵੀ ਮੇਰੀ ਵੀਡੀਓਜ਼ ਤੁਸੀਂ ਦੇਖਣ ਲੱਗੇ ਆ ਨਾ, ਤੁਸੀਂ ਸਾਰਾ ਦੇਖਣੇ ਦੀ ਕੋਸ਼ਿਸ਼ ਕਰਿਓ ਪਲੀਜ਼। ਆਪਣਾ ਸਮਝ ਕੇ ਦੇਖ ਲਿਓ ਬਾਬਿਓ। Sorry, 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 very sorry, but ਮੈਂ ਹੁਣ ਕੱਟ ਵੀ ਨਹੀਂ ਕਰ ਸਕਦੀ ਨਾ। ਓਕੇ, ਕਾਹਲੀ ਬਹੁਤ ਲੱਗੀ ਹੋਆ, I am late. ਪਹਿਲੇ ਮੈਂ ਸੋਚਿਆ ਸੀ, ਮੈਂ ਕਿਹਾ ਟਿਫਨ ਮੈਂ ਲੈ ਜੂੰਗੀ, ਬਾਅਦ ਵਿੱਚ ਫੜਾ ਆਉਂਗੀ, ਨਾਲੇ ਰਿਸੈਸ ਟਾਈਮ 'ਚ ਜਾਂ ਤਾਂ ਫਿਰ ਇਹਨਾਂ ਨੂੰ ਕੱਪੜੇ ਲੈਣੇ ਆ, ਬੱਚਿਆਂ ਨੂੰ, ਜਾਣਾ ਆ ਸ਼ਹਿਰ ਨੂੰ, ਆਹ ਸੋਚਦੀ ਸੀਗੀ ਮੈਂ। ਤੇ ਮੈਂ ਕਿਹਾ ਚੱਲ ਇਹਨਾਂ ਨੂੰ ਖਾਣ ਜੋਗਾ ਰੋਟੀ ਬਣਾ ਦਿੰਦੀ ਹਾਂ। ਇਸ ਕਰਕੇ ਮੈਂ ਨਾ ਲੇਟ ਹੋ ਗਈ। ਸੋਚੀ ਗਈ, ਫਿਰ ਮੈਂ ਕਿਹਾ ਨਹੀਂ, ਮੌਸਮ ਦਾ ਵੀ ਕੁਝ ਹਾਲ ਮੰਦਾ ਜਿਹਾ ਲੱਗਦਾ ਪਿਆ ਆ, ਤੇ ਮੈਂ ਕਿਹਾ ਪਤਾ ਨਹੀਂ ਮੇਰੇ ਤੋਂ ਜਾ ਹੋਵੇ ਜਾਂ ਨਹੀਂ, ਤੇ ਬੱਚੇ ਤਾਂ ਵਿਚਾਰੇ ਫਿਰ ਭੁੱਖੇ ਰਹਿਣਗੇ। ਤਾਂ ਮੈਂ ਕਿਹਾ ਟਿਫਨ ਦੇਣੇ ਦੇ ਵਿੱਚ ਹੀ ਮੇਰੀ ਸਹਿਮਤੀ ਬੁਲਾਈ ਆ ਮੇਰੀ, ਠੀਕ ਆ। ਤੇ ਦੇਖ ਲਓ, ਮੈਂ ਜਲਦੀ ਜਲਦੀ ਕੰਮ ਕਰੀਦਾ, ਨਾਲ ਦੇ ਨਾਲ vlog ਸ਼ੂਟ ਕਰੀਦਾ। ਹਾਂ, ਤਾਂ ਆਪਾਂ ਕੀ ਕਹਿਣ ਲੱਗੇ ਸੀ, ਕਿੱਥੇ, ਕਿਹੜੇ ਟੌਪਿਕ ਤੇ ਕਿੱਥੇ ਸੀਗੇ? My dear friends, my dear YouTube family, ਤੇ ਨਾਲ ਦੀ ਨਾਲ ਆਪਾਂ ਤੜਕਾ ਲਾ ਕੇ ਨਾਲ ਦੀ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰੀ ਜਾਵਾਂਗੇ, ਠੀਕ ਆ। ਸਵੇਰ ਸਵੇਰ ਦਾ ਟਾਈਮ ਆ, ਤੁਸੀਂ ਦੇਖ ਹੀ ਸਕਦੇ ਆ। ਤੇ ਪਲੀਜ਼ ਰੱਬ ਦੇ ਵਾਸਤੇ ਸਾਨੂੰ ਸਪੋਰਟ ਕਰੋ। ਕੀ ਕਰਨਾ ਆ ਤੁਸੀਂ? ਸਾਨੂੰ ਸਪੋਰਟ ਕਰਨਾ ਆ। ਸਪੋਰਟ ਕਿੱਦਾਂ ਕਰਨਾ ਆ? ਵੀਡੀਓਜ਼ ਨੂੰ ਥੋੜ੍ਹਾ ਜਿਹਾ ਦੇਖ ਕੇ ਨਾ ਕੱਟ ਨਹੀਂ ਕਰਨਾ ਪਲੀਜ਼। ਵੀਡੀਓਜ਼ ਨੂੰ ਕੋਸ਼ਿਸ਼ ਕਰਨੀ ਸਾਰੀ ਦੇਖਣ ਦੀ, ਪਤਾ ਤਾਂ ਲੱਗੇ ਉਹ ਅਖੀਰ ਦੇ ਵਿੱਚ ਕੀ ਕਰਨ ਵਾਲੇ ਆ ਅਸੀਂ, ਨਾਲੇ ਤੁਹਾਨੂੰ ਦਿਖਾਵਾਂਗੇ ਕਿ। ਤੇ ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨ ਦੀ ਕੋਸ਼ਿਸ਼ ਕਰੋ। ਕੰਮ ਦਿਖਾਵਾਂ, ਆਹ ਦੇਖੋ, ਕਾਹਲੀ ਕਾਹਲੀ ਦੇ ਵਿੱਚ ਇੱਦਾਂ ਹੁੰਦੀ ਆ। ਟਮਾਟਰ ਤੁਸੀਂ ਸੋਚਦੇ ਹੋਣਗੇ ਸਾਬਤ ਹੀ ਰੱਖ ਦਿੱਤਾ, ਇਹ ਨਾ ਹੁਣ ਹਾਫ ਉਬਾਲ ਤਾਂ ਹੋਈ ਜਾਣਾ। ਆਹ ਦੇਖੋ, ਨਾਲੇ ਆਹ ਲਸਣ ਮੈਂ ਨਾ ਸਾਬਤ ਹੀ ਪਾਤਾ, ਠੀਕ ਆ। ਤੇ ਹੁਣ ਇਹ ਉਬਲ ਜੂਗਾ, ਫਿਰ ਮੈਂ ਨਾ ਇਹਦੇ ਨਾਲ ਗ੍ਰਾਈਂਡ ਕਰਕੇ ਇਹ 'ਚ ਰਲਾ। ਦਾਤਾ ਜੀ, ਢੱਕਣ ਜਮਿਆ ਨਹੀਂ ਹੈ ਨਾ, ਹੁਣ ਆਹ ਲਾਇਆ, ਬਟ ਇਹ ਵੀ ਕੁਛ ਇੱਦਾਂ ਹੀ। ਵੈਸੇ ਪਰਫੈਕਟ ਇਹੀ ਲਗਾਈਦਾ, ਲੇਕਿਨ ਕਾਹਲੀ ਦੇ ਵਿੱਚ ਨਾ ਦਿਮਾਗ ਕੰਮ ਨਹੀਂ ਕਰਦਾ ਕੁਛ, ਇੱਦਾਂ ਹੋਇਆ ਬਸ। ਤੇ ਚਲੀਏ ਆਪਾਂ ਹੁਣ ਨਾ ਬੱਚੇ ਦੀਆਂ ਗੁੱਟੀਆਂ ਕਰ ਲਈਏ, ਸਿਰ ਵਾਹ ਲਈਏ, ਓਕੇ। ਤੇ ਅਸੀਂ ਨਾ ਹੁਣ ਵਾਹ ਲੈਂਦੇ ਹਾਂ ਸਿਰ। ਆਹ ਦੇਖੋ, ਸਵੇਰੇ ਸਵੇਰੇ ਨਾ ਕਾਰਟੂਨ ਸ਼ੁਰੂ ਹੋ ਗਏ ਆ। ਤੇ ਤੇਲ ਲੈਣ ਲੱਗੀ ਆ ਮੈਡਮ ਜੀ। ਕੰਘਾ ਹੈਗਾ ਪੁੱਤ, ਲਿਆ ਜਲਦੀ, ਸੋਹਣੇ ਲਿਆ ਚੱਕ ਕੇ ਮੇਰੇ ਪੁੱਤ, ਸ਼ਾਬਾਸ਼ ਹੁਣ ਬਾਹਰ। ਆ ਜਾ, ਬਹਿ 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 ਇੱਥੇ, ਬਹਿ ਜਾ, ਬਹਿ ਜਾ ਬੱਚੇ।
ਸੌਰੀ, ਸਾਨੂੰ ਸਪੋਰਟ ਕਰਿਓ, ਬਸ ਤੁਸੀਂ ਸਪੋਰਟ ਕਰਨਾ ਆ। ਪਲੀਜ਼ ਗਾਇਜ਼, ਪਲੀਜ਼ ਦੋਸਤੋ। ਗਾਹਾਂ ਨੂੰ ਕਰ, ਇੱਧਰ ਨੂੰ ਕਰ, ਸਾਡੇ ਵੱਲ ਨੂੰ। ਅਸੀਂ ਲੱਗੇ ਕੰਮ ਕਰਨ, ਜਿਹੜੇ ਕੰਮ ਕਰ। ਗਾਹਾਂ ਕਰ, ਉੱਚਾ ਕਰਕੇ ਗਾਹਾਂ ਨੂੰ ਕਰੀਦਾ, ਪਿਛਲਾ ਬੰਦਾ ਵੀ ਦਿਸਦਾ। ਤੇ ਮੈਂ ਕੀ ਕਹਿੰਦੀ ਸੀ ਤੁਹਾਨੂੰ ਕਿ ਸਬਸਕ੍ਰਾਈਬ ਕਰਨ ਦਾ, ਸਿੱਧਾ ਫੜ ਬੰਦੇ ਦਾ, ਕੈਮਰਾ ਢੱਕ ਲੈਂਦੇ ਹੁੰਦੇ। ਤੇ ਲਾਈਕ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਤੁਸੀਂ ਕਰਕੇ ਦੇਖ ਲਓ ਇੱਕ ਵਾਰੀ, ਇੱਕ ਵਾਰੀ ਕਰਕੇ ਤਾਂ ਦੇਖੋ। My dear, my friend, my lovely, lovely, sweet, sweet YouTube family.
ਮੈਂ ਤਾਂ ਨਹੀਂ ਬੈਡ ਹੋ ਰਿਹਾ।
ਸਿੱਧਾ ਫੜ ਗਾਹਾਂ ਨੂੰ, ਜਿੱਦਾਂ ਫੜੀਦਾ ਪੁੱਤ, ਸਿੱਧਾ ਫੜ। ਸਿੱਧਾ ਫੜ ਬੰਦੇ ਦਾ, ਗਾਹਾਂ ਕਰ, ਗਾਹਾਂ ਕਰ, ਬੋਲਣਾ ਤੂੰ ਹੈ ਨਹੀਂ ਕੱਖ ਵੀ। ਸਿੱਧਾ ਫੜ ਪੁੱਤ ਬੰਦੇ ਤਰ੍ਹਾਂ, ਮੈਂ ਤੈਨੂੰ ਕਿਹਾ। ਸਿੱਧੀ ਫੜ ਲੈ ਬੰਦੇ ਦਾ ਤੇ ਕੈਮਰਾ ਢੱਕੀ ਇਹਦੀ ਹੈ ਦਿਮਾਗ ਇਹਦਾ। ਹੁਣ ਕੰਘਾ ਕਿੱਥੇ ਰੱਖਤਾ?
ਮੈਨੂੰ ਨਹੀਂ ਪਤਾ, ਪਤਾ ਨਹੀਂ ਆ।
ਨੂੰ ਕੱਟ ਕਰ ਦੇ। ਉੱਚਾ ਕਰ, ਉੱਚਾ। ਉੱਚਾ ਕਰ, ਗਾਹਾਂ ਨੂੰ ਸਿੱਧੀਆਂ ਬਾਹਾਂ ਕਰ। ਲਾ ਨਾ ਕੋਲ, ਮੈਂ ਤੇਰਾ ਮੂੰਹ 'ਚ ਚਪੇੜ ਮਾਰ ਦੇਣੀ ਤੇਰੇ। ਹਾਂ, ਬੰਦੇ ਵਾਲੇ ਕੰਮ ਕਰ ਲੈ, ਠੀਕ ਹੈ ਨਾ? ਡੇਲੇ ਇੱਧਰ ਨੂੰ ਰੱਖ ਆਪਣੇ। ਮਜ਼ਾ। ਸਿੱਧੀ ਫੜ ਗਾਹਾਂ ਨੂੰ, ਗਾਹਾਂ ਕਰਕੇ। ਬਾਹਾਂ ਨੂੰ ਗਾਹਾਂ ਕਰਕੇ। ਉੱਚਾ ਕਰਕੇ ਫੜ ਲਾ, ਤੇਰਾ ਫੇਰ ਮੈਂ ਤੇਰਾ ਮੂੰਹ ਤੋੜਨਾ, ਕੰਨ 'ਚ ਐਸੀ ਮਾਰਨੀ ਹੈ ਨਾ।